ਇਹਨਾਂ ਦੇ ਵਿੱਚੋਂ ਮਨਦੀਪ ਕਲੱਬ ਜੇਤੂ ਕਰਾਰ ਦਿੱਤਾ ਜਾਂਦਾ। ਮਨਦੀਪ ਕਲੱਬ ਨੇ ਇਹ ਰਾਹ ਚੁਣ ਲੈਣਾ ਸੀ ਜਿਹੜਾ ਸਾਡੇ ਵਾਸਤੇ ਔਰ ਸਾਡੇ ਬੱਚਿਆਂ ਵਾਸਤੇ। ਹੈਗੇ ਜੀ ਗੁਰਪ੍ਰੀਤ ਗੁਰ।
Okay sir, okay.
ਓਏ ਓ ਯਾਰ, ਸਾਈਡ। ਥੋੜਾ ਮਗਰ ਨੂੰ ਆ ਜਾ।
ਕਰਾਉਣ ਤੋਂ ਬਾਅਦ।
ਓਏ ਉਹ ਤਾਂ ਤੈਨੇ ਬੰਦੇ ਵਧੀ ਜਾਂਦੇ ਆ ਯਾਰ।
ਲੱਗੇ ਸੀਗੇ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਜ਼ਿਲ੍ਹਾ ਮੋਗਾ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਇੱਕ ਮੁਹਿੰਮ ਜਿਹੜੀ ਹੈਗੀ ਨਸ਼ਾ ਛੁਡਾਊ ਮੁਹਿੰਮ ਚਲਾਈ ਗਈ ਹੈ, ਜਿਹਦੇ ਅਧੀਨ ਅਸੀਂ ਪੰਜਾਬ ਪੁਲਿਸ ਨੇ ਗੇਮਿੰਗ ਜਿਹੜੀਆਂ ਹੈਗੀਆਂ ਮੋਗਾ ਦੇ ਦ ਲਰਨਿੰਗ ਫੀਲਡ ਸਕੂਲ ਕਲਕਲਾ ਮੋਗਾ ਵਿਖੇ ਗੇਮਿੰਗ ਕਰਵਾਈਆਂ ਜਾ ਰਹੀਆਂ ਨੇ, ਜਿਸ ਦੇ ਵਿੱਚ 400 ਤੋਂ 500 ਖਿਡਾਰੀ ਜਿਹੜੇ ਹੈਗੇ ਆ ਉਹ ਪਾਰਟੀਸਪੇਟ ਕਰ ਰਹੇ ਆ, ਜਿਸ ਵਿੱਚ ਵੱਖ-ਵੱਖ ਗੇਮਾਂ ਨੇ ਵਾਲੀਬਾਲ, ਬਾਸਕਟਬਾਲ, ਰੱਸਾਕੱਸੀ ਤੇ ਹੋਰ ਐਥਲੈਟਿਕ ਮੀਟਸ ਕਰਵਾਈਆਂ ਜਾ ਰਹੀਆਂ ਨੇ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਰਿਕੁਐਸਟ ਹੈ ਕਿ ਆਓ ਆਪਾਂ ਸਾਰੇ ਰਲ ਕੇ ਪੰਜਾਬ ਪੁਲਿਸ ਦੀ ਹੈਲਪ ਕਰੀਏ ਤੇ ਪੰਜਾਬ ਪੁਲਿਸ ਦੇ ਨਾਲ ਰਲ ਕੇ ਆਪਾਂ ਪੂਰੇ ਪੰਜਾਬ ਨੂੰ ਵਿਦ ਮੋਗਾ ਜ਼ਿਲ੍ਹਾ ਦੀ ਇਸ ਹਿੰਮਤ ਦੇ ਨਾਲ ਰਲ ਕੇ ਆਪਾਂ ਸਾਰੇ ਪੰਜਾਬ ਨੂੰ ਨਸ਼ਾ ਮੁਕਤ ਕਰੀਏ।
ਲਕਸ਼ਪ੍ਰੀਤ ਕੌਰ।
ਹਰਪ੍ਰੀਤ ਜੀ, ਅੱਜ ਦੱਸੋ ਟੂਰਨਾਮੈਂਟ ਵਗੈਰਾ ਹੋ ਰਹੇ, ਕਿੱਦਾਂ ਕੀ ਲੱਗਦਾ?
ਔਰ ਡਾਕਟਰ ਸਾਹਿਬਾਨ ਇੱਥੇ ਕਮੇਟੀ ਵਿੱਚ ਸ਼ਾਮਲ ਆ, ਉਹ ਵੀ ਇੱਥੇ ਕੰਪਨੀ ਕਰਕੇ ਉਹਨਾਂ ਨਸ਼ਾ ਛੁਡਾਉਣ ਦੀ ਸਹਾਇਤਾ ਕਰਦੇ ਆ।
ਅੱਜ ਇਹ ਪ੍ਰੋਗਰਾਮ ਸਾਡੇ ਸਕੂਲ ਵਿੱਚ ਪੰਜਾਬ ਸਰਕਾਰ ਮੋਗਾ ਪੁਲਿਸ ਵੱਲੋਂ ਕਰਵਾਇਆ ਜਾ ਰਿਹਾ ਹੈ। ਇਹ 'ਚ ਵੱਖ-ਵੱਖ ਗੇਮਾਂ ਖੇਡੀਆਂ ਜਾ ਰਹੀਆਂ ਨੇ।
ਹੈਲਥ ਡਿਪਾਰਟਮੈਂਟ ਅਤੇ ਪੁਲਿਸ ਡਿਪਾਰਟਮੈਂਟ ਰਲ ਕੇ ਜਿਹੜੇ ਇਹ ਵੀ ਕੋਸ਼ਿਸ਼ਾਂ ਜਾਰੀ ਆ, ਜਿਹਦੇ ਸਾਨੂੰ ਬੜੇ ਵਧੀਆ ਰਿਜ਼ਲਟ ਮਿਲ ਰਹੇ ਆ।
ਇਹ 'ਚ ਸਾਨੂੰ ਪਤਾ ਲੱਗ ਰਿਹਾ ਨਸ਼ੇ ਮੁਕਤ ਪੰਜਾਬ ਦੀ ਇੱਕ ਮੁਹਿੰਮ ਚੱਲ ਰਹੀ ਹੈ। ਸਾਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ, ਇਹ ਸਿੱਖਿਆ ਦੇ ਰਹੇ ਹੈ।
ਕਿੱਦਾਂ ਦੀਆਂ ਗੇਮਾਂ ਲੱਗ ਰਹੀਆਂ ਜਿੱਦਾਂ ਤੁਸੀਂ ਦੇਖ ਰਹੇ ਹੋ?
ਜਿਹੜੇ ਲੋਕਾਂ ਨੇ ਨਸ਼ਾ ਵੇਚ ਕੇ ਆਪਣੀਆਂ ਪ੍ਰਾਪਰਟੀਆਂ ਜ਼ਿਆਦਾਤਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂ ਕਰ ਰਹੇ ਆ, ਉਹਨਾਂ ਦੇ
ਇੱਥੇ ਵੱਖ-ਵੱਖ ਗੇਮਾਂ ਲੱਗੀਆਂ ਹੋਈਆਂ ਨੇ, ਜਿਵੇਂ ਬਾਸਕਟਬਾਲ, ਕ੍ਰਿਕਟ, ਟੱਗ ਆਫ ਵਾਰ, ਵਾਲੀਬਾਲ ਆਦਿ ਬਹੁਤ ਗੇਮਾਂ ਨੇ, ਰੇਸਾਂ ਵੀ ਹੈਗੀਆਂ।
ਕਿਵੇਂ ਲੱਗਦਾ ਜਦੋਂ ਇਹੋ ਜਿਹੇ ਉਪਰਾਲੇ ਕੀਤੇ ਜਾਂਦੇ ਆ, ਟੂਰਨਾਮੈਂਟ ਹੁੰਦੇ, ਤਾਂ ਬੱਚੇ ਖੇਡਾਂ ਵੱਲ?
ਨਕੇਲ ਕੱਸੀ ਲਈ ਸ਼ਿਕੰਜਾ ਕੱਸਿਆ। ਤੁਸੀਂ ਦੇਖਦੇ ਹੋਗੇ ਹਰ ਰੋਜ਼ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਰਾਹੀਂ ਕਿਵੇਂ ਜਿਹੜੀਆਂ ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ, ਜ਼ਬਤ ਕੀਤੀਆਂ ਜਾ ਰਹੀਆਂ,
ਸਾਨੂੰ ਬਹੁਤ ਵਧੀਆ ਲੱਗਦਾ ਜਦੋਂ ਇਹੋ ਜਿਹੇ ਪ੍ਰੋਗਰਾਮ ਹੁੰਦੇ ਆ। ਸਾਨੂੰ ਪੜ੍ਹਾਈ ਦੇ ਨਾਲ ਗੇਮਾਂ ਵੀ ਖੇਡਣ ਦਾ ਮੌਕਾ ਮਿਲਦਾ ਵਾ, ਸਾਨੂੰ ਹੋਰ ਬਹੁਤ ਵਧੀਆ ਲੱਗਦਾ।
ਲੱਗਦਾ ਯੂਥ ਜਿਹੜਾ ਨਸ਼ੇ ਤੋਂ ਦੂਰ ਹੋਊਗਾ ਫਿਰ?
ਤਾਂ ਕਿ ਇੱਕ ਵਧੀਆ ਮੈਸੇਜ ਸਾਰੀ ਜਨਤਾ ਦੇ ਵਿੱਚ ਜਾਵੇ।
ਹਾਂਜੀ।
सर, नशे के खिलाफ लोगों को जागरूक करना।
मानयोग डीजीपी साहब पंजाब और डीआईजी साहब फरीदकोट रेंज के डायरेक्शंस पे काम करते हुए पंजाब पुलिस की तरफ से चलाए गए संपर्क प्रोग्राम के तहत मोगा पुलिस ने 2 दिन ड्रग अवेयरनेस ड्राइव जो है वो चलाई है। कल इसी के तहत साइकिल रैली करवाई गई थी। आज यहाँ पे स्पोर्ट्स मीट करवाई गई है। उसी के तहत आज डिफरेंट गेम्स जैसे कि बास्केटबॉल, वॉलीबॉल, क्रिकेट, रस्साकसी जैसे गेम्स करवाई गई हैं, जिसमें काफ़ी सारे क्लब्स और गांव के से जो टीम्स हैं वो यहाँ पे इनमें पार्टिसिपेट किया गया है। इसका मकसद यही है कि ड्रग्स के अगेंस्ट जो अवेयरनेस ड्राइव है उसको और बढ़ाया जाए। ड्रग्स के अगेंस्ट जो मुहिम चलाई गई है उसमें आम पब्लिक और यूथ, स्टूडेंट्स, टीचर्स सारे पुलिस और प्रशासन के साथ जुड़े।
स्पोर्ट्स मीट करवाई जा रही है नशे के लिए जागरूक करने के लिए।
ਬਿਲਕੁਲ, ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਸਾਡੇ ਪੰਜਾਬ ਸਰਕਾਰ ਦਾ ਮੇਨ ਫੋਕਸ ਇਹੀ ਹੈ ਕਿ ਜਿਹੜੀ ਆਉਣ ਵਾਲੀ ਜਨਰੇਸ਼ਨ ਹੈਗੀ ਹੈ, ਉਹਨੂੰ ਅਸੀਂ ਨਸ਼ਿਆਂ ਦੇ ਦੁਸ਼ਪ੍ਰਭਾਵ ਦੇ ਬਾਰੇ ਦੱਸਿਆ ਜਾਵੇ ਤੇ ਉਹਨਾਂ ਨੂੰ ਨਸ਼ਿਆਂ 'ਚ ਜਾਣ ਤੋਂ ਰੋਕਿਆ ਜਾ ਸਕੇ। ਮੇਨ ਮੋਟਿਵ ਸਾਡਾ ਸਾਰਿਆਂ ਦਾ ਆਹ ਸੀਗਾ ਕਿ ਨਸ਼ਿਆਂ ਦੇ ਬਾਰੇ ਉਹਨਾਂ ਦੇ ਜਿਹੜੇ ਦੁਸ਼ਪ੍ਰਭਾਵ ਹੈ, ਉਹਦੇ ਬਾਰੇ ਜਾਗਰੂਕ ਕੀਤਾ ਜਾਵੇ। ਖਾਸ ਕਰਕੇ ਸਾਡੇ SSP ਸਾਹਿਬ, SP ਸਾਹਿਬਾਨ, ਪੂਰੀ ਪੁਲਿਸ ਪ੍ਰਸ਼ਾਸਨ ਮੋਗਾ ਨੇ ਬਹੁਤ ਹੀ ਵਧੀਆ ਕੰਮ ਕੀਤਾ। ਕੱਲ੍ਹ ਇੱਕ ਬੜੀ ਵਧੀਆ ਅਵੇਅਰਨੈਸ ਸਾਈਕਲ ਰੈਲੀ ਸੀਗੀ ਐਂਡ ਅੱਜ ਵੀ ਵੱਖ-ਵੱਖ ਖੇਡਾਂ 'ਚ ਬੱਚਿਆਂ ਨੂੰ ਅਸੀਂ ਇਨਵੋਲਵ ਕੀਤਾ ਹੈ ਤਾਂ ਕਿ ਜਿਹੜਾ ਇੱਕ ਮੈਸੇਜ ਹੈ ਕਿ ਨਸ਼ਿਆਂ ਤੋਂ ਕਿੱਦਾਂ ਦੂਰ ਰਹਿਣਾ ਹੈਗਾ ਤੇ ਨਸ਼ਿਆਂ ਦੇ ਕੀ ਦੁਸ਼ਪ੍ਰਭਾਵ ਹੈਗੇ ਆ, ਉਹਨਾਂ ਦੇ ਬਾਰੇ ਬੱਚਿਆਂ ਨੂੰ ਇਹ ਗੱਲ ਦੱਸੀ ਜਾਏ, ਉਹਨਾਂ ਨੂੰ ਜਾਗਰੂਕ ਕੀਤਾ ਜਾਵੇ ਤੇ ਆਉਣ ਵਾਲੀ ਜਨਰੇਸ਼ਨ ਨੂੰ ਨਸ਼ਿਆਂ ਦੇ ਵਿੱਚ ਵੜਨ ਤੋਂ ਰੋਕਿਆ ਜਾ ਸਕੇ।